ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਹੈ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਜਿਹੜਾ ਰੈਡੀ ਕਰਵਾਉਣਾਗਾ, ਕਿਸੇ ਵੀ ਵਰਕ 'ਚ, ਕਿਸੇ ਵੀ ਫੈਬਰਿਕ 'ਚ, ਸਾਰੀ ਡਿਟੇਲਸ ਨੂੰ ਆਪਣੀ WhatsApp ਤੇ ਭੇਜ ਕੇ ਜਿਹੜਾ ਸੇਮ ਸੂਟ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਕੋਈ ਵੀ ਤੁਸੀਂ ਆਪਣਾ ਡਿਜ਼ਾਈਨਰ ਸੂਟ ਪ੍ਰਿੰਟ ਦੇ ਵਿੱਚ ਰੈਡੀ ਕਰਵਾਉਣਾਗਾ, ਪ੍ਰਿੰਟ ਨਾਲ ਡਿਜ਼ਾਈਨਰ ਸਟਿਚ ਕਰਵਾਉਣਾਗਾ ਤੁਸੀਂ ਨਾ, ਹਰ ਇੱਕ ਤਰ੍ਹਾਂ ਦੇ ਆਪਣੇ ਕੋਲ ਸਟਿਚਿੰਗ ਆ, ਹਰ ਇੱਕ ਤਰ੍ਹਾਂ ਦਾ ਵਰਕ ਆ ਤੇ ਡਿਜ਼ਾਈਨਿੰਗ ਸਾਡੇ ਵਾਲੇ ਵੀ ਹੋ ਸਕਦੇ ਤੇ ਤੁਸੀਂ ਆਪਣੀ ਡਿਜ਼ਾਈਨਿੰਗ ਵੀ ਸਾਨੂੰ ਸੈਂਡ ਕਰ ਸਕਦੇ ਹੋ। ਸਾਡੇ ਵਾਲੇ ਡਿਜ਼ਾਈਨ ਤੁਸੀਂ YouTube ਤੋਂ ਇਲਾਵਾ ਸਾਨੂੰ insta ਤੇ ਦੇਖ ਸਕਦੇ ਹੋ। Sandhu Boutique Kotduna ਨਾਮ ਤੋਂ ਸਾਡੀ insta ID ਹੈ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੋਂ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਆ, ਸਾਰੇ ਬਹੁਤ ਸੋਹਣੇ ਆਪਾਂ ਵਰਕ ਵਾਲੇ ਸੂਟ ਲੈ ਕੇ ਆਏ ਆ, ਅਲੱਗ-ਅਲੱਗ ਫੈਬਰਿਕ ਦੇ ਵਿੱਚ ਆਪਾਂ ਤਿਆਰ ਕਰਵਾਏ ਹੋਏ ਨੇਗੇ। ਤੁਸੀਂ ਇਹਨਾਂ ਨੂੰ ਦੇਖ ਕੇ ਇਹ ਵਾਲੇ ਡਿਜ਼ਾਈਨ ਵੀ ਸੇਮ ਉਸੇ ਫੈਬਰਿਕ ਤੇ ਕਲਰ ਵਗੈਰਾ ਤੇ ਤਿਆਰ ਕਰਵਾ ਸਕਦੇ ਹੋ। ਅਗਰ ਡਿਫਰੈਂਟ ਕਲਰ ਡਿਫਰੈਂਟ ਵਰਕ ਦੇ ਨਾਲ ਰੈਡੀ ਕਰਵਾਉਣਾਗਾ ਤਾਂ ਉਹਦਾ ਸਾਰੀ ਡਿਟੇਲ ਸਾਨੂੰ ਆਪਣੀ ਭੇਜ ਕੇ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦਿਖਾਉਣੇ ਆਪਾਂ ਤੁਹਾਨੂੰ ਆਪਣੇ ਅੱਜ ਵਾਲੇ ਸੂਟ ਤੇ ਵੀਡੀਓ ਨੂੰ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਣਾ ਇਹ ਸੂਟ ਹੈਗਾ, ਇਹ ਮੈਲਬਰੀ ਦੀ ਫੈਬਰਿਕ ਆ ਤੇ ਇਹਦਾ ਕੈਰਟ ਕਲਰ ਹੈਗਾ। ਕੈਰਟ ਕਲਰ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ ਤੇ ਮੈਲਬਰੀ ਦੀ ਇਹਦੀ ਫੈਬਰਿਕ ਆ ਗਈ। ਦੇਖੋ, ਇਹਦੇ ਐਦਾਂ ਗਲੇ ਦੇ ਉੱਪਰ ਵਰਕ ਆ, ਮਸ਼ੀਨ ਵਰਕ ਦੇ ਨਾਲ ਸਾਰਾ ਆਪਣਾ ਤਿਆਰ ਹੈਗਾ ਸੂਟ ਇਹ। ਦੇਖੋ, ਤਿੱਲੇ ਦੇ ਨਾਲ ਜਰੀ ਦੇ ਨਾਲ ਵਰਕ ਹੋਇਆ ਹੈਗਾ। ਇਹ ਆ ਗਿਆ ਇਹਦੇ ਗਲੇ ਦੇ ਉੱਪਰ ਵਰਕ। ਇਹ ਤੁਸੀਂ ਸਾਡਾ ਡਿਜ਼ਾਈਨ ਨਾ ਪਸ਼ਮੀਨਾ ਦੇ ਉੱਪਰ ਦੇਖਿਆ ਹੈਗਾ, ਪਸ਼ਮੀਨਾ ਦੇ ਉੱਪਰ ਕਾਫੀ ਬਣਿਆ ਹੋਇਆ ਸੀ ਇਹ, ਤੇ ਹੁਣ ਇਹ ਕਸਟਮਰ ਨੇ ਆਪਣਾ ਹਨਾ ਗਰਮੀਆਂ ਵਾਲੇ ਫੈਬਰਿਕ ਤੇ ਬਣਾਇਆ। ਮੈਲਬਰੀ ਆਪਣਾ ਬਹੁਤ ਵਧੀਆ ਫੈਬਰਿਕ ਆ, ਇਹ ਲਾਸਟ ਈਅਰ ਵੀ ਬਹੁਤ ਚੱਲਿਆ ਗਾ। ਪੂਰਾ ਸੌਫਟ ਫੈਬਰਿਕ ਆ ਇਹ, ਗਰਮੀਆਂ ਵਾਲਾ ਸਮਰ ਵੀਅਰ ਪੂਰਾ ਵਧੀਆ ਫੈਬਰਿਕ ਹੈਗਾ ਇਹ। ਤੁਸੀਂ ਬੇਝਿਜਕ ਹੋ ਕੇ ਹਨਾ ਇਹਦੇ ਉੱਪਰ ਆਪਣਾ ਸੂਟ ਤਿਆਰ ਕਰਵਾ ਸਕਦੇ ਹੋ। ਇਹਦੇ ਵਿੱਚ ਜਿੰਨੇ ਵੀ ਕਲਰ ਵਗੈਰਾ ਹੋਣਗੇ ਸਾਡੇ ਤੋਂ ਸੈਂਡ ਕਰਵਾ ਸਕਦੇ ਹੋ, ਕਿਉਂਕਿ ਇਹ ਫੈਬਰਿਕ ਡਾਈ ਵਗੈਰਾ ਨਹੀਂ ਹੁੰਦਾ ਹੈਗਾ, ਤਾਂ ਤੁਹਾਨੂੰ ਕਲਰ ਹੀ ਸਿਲੈਕਟ ਕਰਨੇ ਪੈਣਗੇ। ਤੇ ਇੱਧਰ ਇਹਦੀ ਬਾਜੂ ਦਾ ਵਰਕ ਆ ਗਿਆ, ਦੇਖੋ ਇਹਦੇ ਗਲੇ ਦੇ ਉੱਪਰ ਵਰਕ ਆ ਤੇ ਬਾਜੂ ਦੇ ਉੱਪਰ ਵਰਕ ਹੈਗਾ। ਤੁਸੀਂ ਆਪਣਾ ਹਨਾ ਨਾਲ ਘੇਰੇ ਵਗੈਰਾ ਦਾ ਐਡ ਕਰਵਾਉਣਾ ਹੋਇਆ ਉਹਦਾ ਐਡ ਕਰਵਾ ਸਕਦੇ, ਕਿਉਂਕਿ ਬੂਟੀ ਵਗੈਰਾ ਹਨਾ ਨਹੀਂ, ਇਹਦਾ ਇਦਾਂ ਹੀ ਵਰਕ ਆ ਸਾਰਾ। ਤੇ ਨਾਲ ਪਿਓਰ ਚਨੂਨ ਦਾ ਆਪਾਂ ਨੇ ਦੁਪੱਟਾ ਤਿਆਰ ਕਰਵਾਇਆ ਤੇ ਐਦਾਂ ਗੋਲਡਨ ਗੋਟੇ ਦੇ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਆ। ਬਾਕੀ ਜਿਵੇਂ ਤੁਹਾਨੂੰ ਪਸੰਦ ਹੋਇਆ, ਜਿਹੜੇ ਫੈਬਰਿਕ ਤੇ ਵਰਕ ਐਡ ਕਰਾ ਕੇ ਸਟਿਚ ਕਰਵਾ ਕੇ ਹਨਾ ਉਹਦਾ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਸੂਟ ਹੈਗਾ, ਇਹ ਪਰਪਲ ਕਲਰ ਦਾ ਸੂਟ ਆ ਤੇ ਜਿਹੜੀ ਫੈਬਰਿਕ ਆ ਇਹਦੀ ਰੰਗੀਲਾ ਸਿਲਕ ਦੀ ਹੈਗੀ, ਰੰਗੀਲਾ ਸਿਲਕ ਦੀ ਫੈਬਰਿਕ ਆ ਤੇ ਐਦਾਂ ਆਪਾਂ ਮਸ਼ੀਨ ਵਰਕ ਦੇ ਨਾਲ ਇਹ ਤਿਆਰ ਕਰਵਾਇਆ ਹੈਗਾ। ਗੋਲਡਨ ਕਲਰ ਦੀ ਸਿਰਫ ਜਰੀ ਨਾਲ ਆਪਾਂ ਨੇ ਵਰਕ ਕਰਵਾਇਆ। ਤੁਸੀਂ ਕਲਰਫੁਲ ਥ੍ਰੈਡ ਦੇ ਨਾਲ ਵੀ ਇਹ ਵਾਲਾ ਵਰਕ ਕਰਵਾ ਸਕਦੇ ਹੋ। ਐਦਾਂ ਚਾਕ ਘੇਰੇ ਦੇ ਉੱਪਰ ਵਰਕ ਆ ਗਿਆ, ਸਿਰਫ ਗੋਲਡਨ ਕਲਰ ਦੀ ਆਪਾਂ ਜਰੀ ਹੀ ਯੂਜ਼ ਕੀਤੀ ਹੈਗੀ। ਤੇ ਐਦਾਂ ਦੇਖੋ ਇਹਦੇ ਨੈਕ ਦੇ ਉੱਪਰ ਵਰਕ ਆ ਗਿਆ, ਇਹ ਨੈਕ ਦਾ ਵਰਕ ਆ ਗਿਆ ਤੇ ਇੱਧਰ ਇਹਦੇ ਆ ਗਿਆ ਚਾਕ ਘੇਰੇ ਦਾ ਵਰਕ ਆ ਗਿਆ। ਤੇ ਇਹਦੀ ਆਪਾਂ ਨੂੰ ਬਾਜੂ ਤੇ ਸੇਮ ਐਦਾਂ ਹੀ ਵਰਕ ਮਿਲੂਗਾ, ਇਦਾਂ ਹੀ ਸੇਮ ਆਪਾਂ ਨੂੰ ਦੇਖੋ ਜਿੱਦਾਂ ਘੇਰੇ ਦੇ ਉੱਪਰ ਹੈਗਾ ਉਹਦਾ ਬਾਜੂ ਦੇ ਉੱਪਰ ਵਰਕ ਆ।
ਤੁਸੀਂ ਐਦਾਂ ਹੀ ਆਪਣਾ ਨਾਲ ਬਾਟਮ ਤੇ ਵੀ ਕਰਵਾ ਸਕਦੇ ਹੋ ਹਨਾ। ਤੇ ਇਹ ਵਾਲਾ ਆਪਣਾ ਦੇਖੋ, ਇਹਦਾ ਚਾਕ ਘੇਰੇ ਦਾ ਤੇ ਗਲੇ ਦਾ ਵਰਕ ਆ ਗਿਆ। ਬਾਕੀ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ, ਆਪਾਂ ਨੇ ਪਿਓਰ ਚਨੂਨ ਦਾ ਤਿਆਰ ਕਰਵਾ ਕੇ ਗੋਲਡਨ ਕਲਰ ਦੇ ਗੋਟੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਤੁਸੀਂ ਪਿਓਰ ਔਰਗੈਂਜ਼ਾ ਹਨਾ ਤੇ ਹੋਰ ਵੀ ਜਿਹੜਾ ਕਿ ਤੁਹਾਨੂੰ ਦੁਪੱਟਾ ਪਸੰਦ ਆ, ਕਮਲ ਚਨੂਨ ਵਗੈਰਾ, ਉਹ ਕਰਵਾ ਸਕਦੇ ਹੋ। ਇਹ ਰੰਗੀਲਾ ਸਿਲਕ ਦੀ ਫੈਬਰਿਕ ਤੇ ਆਪਾਂ ਨੇ ਤਿਆਰ ਕਰਵਾਇਆ ਹੈਗਾ। ਤੁਸੀਂ ਜੋਰਜੱਟ ਵਗੈਰਾ ਤੇ, ਮਸਲੀਨ ਤੇ, ਇਹ ਪਹਿਲਾਂ ਸਾਡਾ ਨਾ ਇਹ ਵਾਲਾ ਡਿਜ਼ਾਈਨ ਪਸ਼ਮੀਨਾ ਤੇ ਬਣਿਆ ਹੋਇਆ ਸੀਗਾ, ਪਸ਼ਮੀਨਾ ਵਾਲਾ ਡਿਜ਼ਾਈਨ। ਹੁਣ ਇਹ ਕਸਟਮਰ ਨੇ ਦੇਖ ਕੇ ਆਪਣਾ ਰੰਗੀਲਾ ਸਿਲਕ ਤੇ ਤਿਆਰ ਕਰਵਾਇਆ। ਦੇਖੋ, ਵਧੀਆ ਪਾਰਟੀ ਵੀਅਰ ਸੂਟ ਤਿਆਰ ਹੋ ਗਿਆ ਇਹ ਇੱਦਾਂ। ਤੁਸੀਂ ਵੀ ਐਦਾਂ ਦੇ ਡਿਜ਼ਾਈਨ ਹਨਾ ਆਪਣੇ ਕਾਪੀ ਕਰ ਸਕਦੇ ਹੋਗੇ ਕਿਸੇ ਹੋਰ ਫੈਬਰਿਕ ਦੇ ਵਧੀਆ ਸਿੰਥੈਟਿਕ ਤੇ, ਤੇ ਉਹਨੂੰ ਪਾਰਟੀ ਵੀਅਰ ਸੂਟ ਤਿਆਰ ਕਰਵਾ ਸਕਦੇ ਹੋ। ਜੇਕਰ ਨਾਰਮਲ ਵੀਅਰ ਤੁਸੀਂ ਆਪਣਾ ਡੇਲੀ ਰੂਟੀਨ ਦੇ ਵਿੱਚ ਵੀਅਰ ਕਰਵਾਉਣਾ ਤਾਂ ਅੱਗੇ ਦੇ ਲਈ ਆਪਣਾ ਹਨਾ cambric cotton, muslin, linen cotton ਵਗੈਰਾ ਤੇ ਕਾਟਨ ਦੇ, ਰੂਬੀ ਕਾਟਨ ਦੇ ਹਨਾ ਕਾਫੀ ਆਪਣੇ ਕੋਲ ਫੈਬਰਿਕ ਆ ਗਿਆ ਕਾਟਨ ਦਾ, ਕਿਸੇ ਤੇ ਵੀ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਜਿਹੜਾ ਆਪਣਾ ਇਹ ਸੂਟ ਹੈਗਾ, ਇਹ ਆਪਾਂ ਬਲੈਕ ਕਲਰ ਦੀ ਜੋਰਜੱਟ ਦੇ ਉੱਪਰ ਤਿਆਰ ਕਰਵਾਇਆ ਹੈਗਾ। ਜੋਰਜੱਟ ਦਾ ਫੈਬਰਿਕ ਹੈਗਾ ਤੇ ਜੈਡ ਬਲੈਕ ਕਲਰ ਹੈਗਾ। ਇਹ ਵੀ ਆਪਾਂ ਮਸ਼ੀਨ ਵਰਕ ਦੇ ਨਾਲ ਸਿਰਫ ਜਰੀ ਨਾਲ ਵਰਕ ਕਰਵਾਇਆ। ਦੇਖੋ ਇੱਦਾਂ ਇਹ ਵਾਲਾ ਡਿਜ਼ਾਈਨ ਆ ਸਾਡਾ ਪਹਿਲਾਂ ਹੈਂਡ ਵਰਕ 'ਚ ਤਿਆਰ ਹੋਇਆ ਹੋਇਆ ਸੀਗਾ, ਉਹ ਕਸਟਮਰ ਨੇ ਦੇਖ ਕੇ ਇੱਦਾਂ ਆਪਣਾ ਮਸ਼ੀਨ ਵਰਕ 'ਚ ਤਿਆਰ ਕਰਵਾ ਲਿਆ। ਤੁਸੀਂ ਵੀ ਇੱਦਾਂ ਹਨਾ ਹੈਂਡ ਵਰਕ ਦੇ ਡਿਜ਼ਾਈਨਾਂ ਦੀ ਕਾਪੀ ਆਪਣਾ ਮਸ਼ੀਨ 'ਚ ਕਰਵਾ ਸਕਦੇ ਹੋ ਸਿੰਥੈਟਿਕ ਫੈਬਰਿਕ ਤੇ, ਤੇ ਆਪਣਾ ਨਾਰਮਲ ਵੀਅਰ ਦੇ ਵਿੱਚ ਹਨਾ ਪਾਉਣ ਦੇ ਲਈ ਤੁਸੀਂ ਜਿਹੜੇ ਵੀ ਇੱਦਾਂ ਹੁੰਦਾ ਗਾ ਨਾਰਮਲ ਜਿਹੀ ਰੇਂਜ ਦੇ ਵਿੱਚ ਤਿਆਰ ਕਰਵਾ ਕੇ ਸੂਟ ਲੈ ਸਕਦੇ ਹੋ, ਕਿਉਂਕਿ ਹੈਂਡ ਵਰਕ ਦਾ ਸੂਟ ਆਪਾਂ ਨੂੰ ਮਹਿੰਗਾ ਬਣਦਾ ਗਾ ਤੇ ਮਸ਼ੀਨ ਦਾ ਆਪਾਂ ਨੂੰ ਸਸਤਾ ਬਣ ਜਾਂਦਾ। ਤੇ ਡਿਜ਼ਾਈਨ ਉਹੀ ਕਾਪੀ ਕਰਵਾ ਸਕਦੇ ਹੋ ਤੇ ਉਹਨੂੰ ਹੈਂਡ ਵਰਕ ਵਾਲੇ ਵਰਕ ਨੂੰ ਤੁਸੀਂ ਆਪਣਾ ਮਸ਼ੀਨ 'ਚ ਤਿਆਰ ਕਰਵਾ ਸਕਦੇ ਹੋ। ਦੇਖੋ, ਇਹਦਾ ਨੈਕ ਦੇ ਉੱਪਰ ਵਰਕ ਆ ਗਿਆ ਇਹ ਵਾਲਾ। ਇਹ ਆਰੀ 'ਚ ਵੀ ਬਣ ਜੂਗਾ, ਹੈਂਡ 'ਚ ਵੀ ਬਣ ਜੂ ਤੇ ਮਸ਼ੀਨ 'ਚ ਵੀ ਬਣ ਗਿਆ ਆਪਣਾ। ਦੇਖੋ ਇਹ, ਤੇ ਐਦਾਂ ਹੀ ਮਸ਼ੀਨ ਵਰਕ ਦਾ ਨੈਕ ਦਾ ਵਰਕ ਆ ਗਿਆ ਤੇ ਇੱਧਰ ਇਹਦੀ ਬਾਜੂ ਦੇ ਉੱਪਰ ਵਰਕ ਆਊਗਾ। ਆਹ ਵਾਲਾ ਬਾਜੂ ਤੇ ਆ ਗਿਆ, ਸੇਮ ਹੀ ਇਹਦਾ ਆਪਣਾ ਬਾਟਮ ਤੇ ਤਿਆਰ ਹੈਗਾ। ਸਟ੍ਰੇਟ ਬਾਟਮ ਦੇ ਉੱਪਰ ਸੇਮ ਇਦਾਂ ਦਾ ਵਰਕ ਹੀ ਤਿਆਰ ਹੈਗਾ ਆਪਣਾ। ਇਹ ਬਾਟਮ ਤੇ ਵਰਕ ਆ ਗਿਆ, ਗਲੇ ਤੇ ਵਰਕ ਆ ਗਿਆ ਤੇ ਇੱਧਰ ਦੇਖੋ ਬਾਜੂ ਦਾ ਤੇ ਆਪਣਾ ਆ ਗਿਆ ਸਟ੍ਰੇਟ ਬਾਟਮ ਦਾ ਵਰਕ ਇੱਦਾਂ ਇਹ ਵਾਲਾ ਵਰਕ। ਤੇ ਇਹਦੇ ਨਾਲ ਆਪਾਂ ਪਿਓਰ ਔਰਗੈਂਜ਼ਾ ਦਾ ਜਿਹੜਾ ਦੁਪੱਟਾ ਹੈਗਾ ਉਹ ਤਿਆਰ ਕਰਵਾਇਆ ਤੇ ਗੋਲਡਨ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਦੇਖੋ, ਗੋਲਡਨ ਗੋਟੇ ਨਾਲ ਫਿਨਿਸ਼ਿੰਗ ਆ ਤੇ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ। ਤੁਸੀਂ ਵੀ ਐਦਾਂ ਹਨਾ ਸਿੰਥੈਟਿਕ ਫੈਬਰਿਕ ਤੇ ਆਪਣਾ ਪਾਰਟੀ ਵੀਅਰ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਵੇਂ ਮੈਂ ਤੁਹਾਨੂੰ ਦੱਸਿਆ, ਦੇਖੋ ਇਹ ਹੈਂਡ ਵਰਕ ਵਾਲਾ ਡਿਜ਼ਾਈਨ ਆ, ਆਪਾਂ ਮਸ਼ੀਨ 'ਚ ਤਿਆਰ ਕਰਵਾ ਲਿਆ। ਤੁਸੀਂ ਵੀ ਸਿੰਥੈਟਿਕ ਫੈਬਰਿਕ ਤੇ ਐਦਾਂ ਹਨਾ ਮਸ਼ੀਨ ਵਾਲੇ ਜਿਹੜੇ ਡਿਜ਼ਾਈਨ ਨੇ ਤਿਆਰ ਕਰਵਾ ਕੇ ਆਪਣਾ ਵਧੀਆ ਨਾਰਮਲ ਰੇਂਜ ਦੇ ਵਿੱਚ ਸੂਟ ਆ ਜਿਹੜਾ ਪਾਰਟੀ ਵੀਅਰ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜੇ ਆਪਾਂ ਇਹ ਸੂਟ ਤਿਆਰ ਕਰਵਾਏ ਨੇ, ਇਹ ਜਾਰਜੱਟ ਆਪਣੀ ਟਾਈ ਡਾਈ ਵਾਲੇ ਸੂਟ ਨੇਗੇ। ਦੇਖੋ, ਇਹ ਆਪਾਂ ਨੇ ਜਿਹੜਾ ਨਾ ਮਹਿਰੂਨ ਤੇ ਸਕਿਨ ਕਲਰ ਦਾ ਆਪਾਂ ਨੇ ਕੰਟਰਾਸਟ ਰੱਖਿਆ ਹੋਇਆ ਇਹਦਾ, ਸਕਿਨ ਤੇ ਮੈਰੂਨ ਕਲਰ ਦਾ। ਦੇਖੋ, ਇਹ ਸ਼ਰਟ ਆ ਗਈ ਇਦਾਂ, ਸਾਰੀ ਇਦਾਂ ਹੀ ਟਾਈ ਡਾਈ ਹੋਈ ਹੋਈ ਹੈ ਸ਼ਰਟ, ਸਕਿਨ ਤੇ ਮੈਰੂਨ। ਤੇ ਇਹ ਆ ਗਿਆ ਘੇਰੇ ਦੇ ਉੱਪਰ ਵਰਕ, ਇੱਧਰ ਆ ਗਿਆ ਇਹਦੀ ਬਾਂਹ ਦੇ ਉੱਪਰ ਵਰਕ। ਤੇ ਇੱਧਰ ਦੇਖੋ, ਇਹ ਇਹਦੀ ਬਾਟਮ ਆ ਗਈ, ਇਹ ਵਾਲੀ ਬਾਟਮ ਹੈ ਇਹਦਾ, ਸਾਰੀ ਟਾਈ ਡਾਈ ਹੋਈ ਹੋਈ ਹੈ ਬਾਟਮ। ਇਹ ਆਪਾਂ ਬਾਟਮ ਤੇ ਵਰਕ। ਤੁਸੀਂ ਸਾਡਾ ਇਹ ਵਾਲਾ ਡਿਜ਼ਾਈਨ ਤਾਂ ਬਹੁਤ ਸਾਡਾ ਮਤਲਬ ਆਪਣਾ ਦੇਖਿਆ ਹੋਊਗਾ ਤੁਸੀਂ, ਫਰੋਜੀ ਕਲਰ ਦੀ ਕੰਟਰਾਸਟ ਜੀ ਬਣੀ ਹੋਈ ਸੀ, ਸਰਦਈ ਫਰੋਜੀ ਕੰਟਰਾਸਟ ਜੀ ਤੇ ਬਣਿਆ ਹੋਇਆ ਸੀ ਇਹ ਵਾਲਾ ਆਪਣਾ। ਉਹਦੀ ਬਾਟਮ ਤੇ ਵੀ ਵਰਕ ਹੈਗਾ ਸੀਗਾ। ਦੇਖੋ, ਇਹ ਆਪਣਾ ਇਦਾਂ ਦਾ, ਇਹ ਬਾਟਮ ਆ ਗਈ, ਇਹ ਸ਼ਰਟ ਆ ਗਈ ਸਾਰੀ, ਇਹਦੇ ਇਦਾਂ ਵਰਕ ਆ ਗਿਆ। ਤੇ ਨਾਲ ਇਹਦੇ ਪਿਓਰ ਚਨੂਨ ਦਾ ਆਪਾਂ ਨੂੰ ਦੁਪੱਟਾ ਮਿਲੂਗਾ। ਪਿਓਰ ਚਨੂਨ ਦਾ ਆਪਾਂ ਨੇ ਮਹਿਰੂਨ ਕਲਰ ਦਾ ਦੁਪੱਟਾ ਕਰਾਇਆਗਾ ਤੇ ਫੋਰ ਸਾਈਡ ਆਪਾਂ ਇਹਨੂੰ ਟਾਈ ਡਾਈ ਰੱਖਿਆ ਉਸੇ ਕਲਰ ਦੇ ਨਾਲ, ਬੇਸ ਕਲਰ ਦੇ ਨਾਲ ਆਪਾਂ ਟਾਈ ਡਾਈ ਰੱਖਿਆ। ਦੇਖੋ, ਬਹੁਤ ਜ਼ਿਆਦਾ ਸੋਹਣਾ ਆਪਣਾ ਸੂਟ ਜਾਰਜੱਟ 'ਚ ਇਹ ਤਿਆਰ ਹੋਏ। ਆਪਾਂ ਦੋ ਸੂਟ ਇੱਕੋ ਜਿਹੇ ਤਿਆਰ ਹੋਏ ਨੇ। ਦੇਖੋ ਆਪਣਾ ਇਹ ਇਹਦੇ ਦੋ ਨੇ ਬਾਟਮਾਂ ਨੇਗੀਆਂ ਤੇ ਇਹ ਦੂਸਰੀ ਸ਼ਰਟ ਆ ਗਈ। ਸੇਮ ਸੇਮ ਆਪਣੇ ਦੇਖੋ ਦੋ ਸੂਟ ਤਿਆਰ ਹੋਏ ਨੇ ਇਦਾਂ ਇਦਾਂ ਸੇਮ ਹੀ। ਦੇਖੋ, ਇਹਦਾ ਦੁਪੱਟਾ ਹੈਗਾ ਇਹ ਵਾਲਾ ਤੇ ਇਹ ਇਹਦੀ ਬਾਟਮ ਆ ਗਈ। ਆਪਾਂ ਬਾਟਮ ਤੇ ਕੋਈ ਵਰਕ ਨਹੀਂ ਕਰਾਇਆ, ਤੁਸੀਂ ਕਰਵਾ ਸਕਦੇ ਹੋ। ਤੇ ਇਹ ਆਪਾਂ ਜਾਰਜੱਟ ਤੇ ਕਰਵਾਇਆਗਾ ਰੈਡੀ। ਤੇ ਤੁਸੀਂ ਆਪਣਾ ਇਹ ਚਾਹੋ ਤਾਂ ਤੁਸੀਂ ਆਪਣਾ ਮਸਲੀਨ ਤੇ ਹਨਾ, ਮਸਲੀਨ ਤੇ, ਟੈਬੀ ਤੇ, ਕਰੇਪ ਤੇ, ਤੇ ਹੁਣ ਇੱਕ ਲਿਲਣ ਜਿਹੜੀ ਕਾਟਨ ਆ ਗਈ, ਉਹ ਤੇ ਵੀ ਇਹ ਟਾਈ ਡਾਈ ਹੋ ਜਾਂਦਾ ਗਾ। ਤੁਸੀਂ ਉਹ ਤੇ ਵੀ ਆਪਣਾ ਟਾਈ ਡਾਈ ਕਰਵਾ ਸਕਦੇ ਹੋ। ਬਹੁਤ ਸੋਹਣੇ ਡਿਜ਼ਾਈਨ ਆਪਣੇ ਗਰਮੀਆਂ ਲਈ ਬੈਸਟ ਨੇ। ਤੁਸੀਂ ਆਪਣੇ ਗਰਮੀਆਂ ਲਈ ਇਦਾਂ ਦੇ ਸੂਟ ਤਿਆਰ ਕਰਵਾਉਣੇ ਲਈ ਜਾਰਜੱਟ ਵੀ ਕਰਵਾ ਸਕਦੇ ਹੋ। ਜਾਰਜੱਟ ਨੂੰ ਆਪਾਂ ਗਰਮੀਆਂ 'ਚ ਵੀ ਵੀਅਰ ਕਰ ਸਕਦੇ ਹਾਂ। ਮਸਲੀਨ ਤੇ ਕਰਵਾਓ, ਟੈਬੀ ਤੇ ਕਰਵਾਓ ਹਨਾ, ਵਰਕ ਚੇਂਜ ਕਰਵਾਉਣਾ ਉਹ ਕਰਵਾਓ, ਆਪਣੀ ਕੋਈ ਫਿਨਿਸ਼ਿੰਗ ਤੁਸੀਂ ਐਡ ਕਰਵਾਉਣੀ ਹੈ ਨਾਲ ਕੋਈ ਹੋਰ ਹਨਾ ਵਰਕ ਵਗੈਰਾ ਦੀ, ਤਾਂ ਉਦਾਂ ਕਰਵਾ ਸਕਦੇ ਹੋ। ਜਿਵੇਂ ਤੁਹਾਡੀ ਚੋਇਸ ਹੋਈ, ਪਸੰਦ ਹੋਈ, ਉਸੇ ਅਕੋਰਡਿੰਗ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਹੈ, ਇਹ ਆਪਾਂ ਟਾਈ ਡਾਈ ਵਾਲਾ ਰੈਡੀ ਕਰਵਾਇਆ। ਦੇਖੋ, ਇਹ ਆਪਾਂ ਨੇ ਲਿਲਨ ਕਾਟਨ ਦਾ ਜਿਹੜਾ ਫੈਬਰਿਕ ਆ ਉਹ ਡਾਈ ਕਰਵਾਇਆ ਗਾ। ਦੇਖੋ, ਲਿਲਨ ਕਾਟਨ ਜਿਹੜਾ ਰਾਮਟੈਕਸ ਕਾਟਨ ਆਗਾ ਵਾਈਟ ਦੇ ਵਿੱਚ, ਆਪਾਂ ਉਹ ਲੈ ਕੇ ਉਹਨੂੰ ਟਾਈ ਡਾਈ ਕਰਵਾਇਆ ਗਾ, ਫਿਰ ਉਹਦੇ ਤੇ ਵਰਕ ਕਰਵਾਇਆ। ਦੇਖੋ ਇੱਦਾਂ ਇਹ ਸ਼ਰਟ ਆ ਗਈ, ਇੱਦਾਂ ਸੈਂਟਰ ਪੈਨਲ ਨੇ ਜਿਹੜੇ ਇਹ ਸ਼ਰਟ ਦੇ ਉੱਪਰ ਨੇਗੇ। ਦੇਖੋ, ਇਹ ਵਾਲੀ ਸ਼ਰਟ ਆ ਗਈ, ਕਿੰਨਾ ਸੋਹਣਾ ਦੇਖੋ ਵਰਕ ਲੱਗ ਰਿਹਾ ਹੈਗਾ। ਜਿਹੜੇ ਇਹ ਸੈਂਟਰ ਪੈਨਲ ਨੇ ਸਾਰੇ ਇਹ ਸ਼ਰਟ ਦੇ ਉੱਪਰ ਆ ਰਹੇ ਨੇਗੇ। ਤੇ ਜਿਹੜੀ ਇਹਦੀ ਬਾਟਮ ਆ ਗਈ, ਨਾਲ ਆਪਾਂ ਨੇ ਇਹਦੇ ਰੱਖੀ ਹੈਗੀ ਵਾਈਟ ਬਾਟਮ। ਤੁਸੀਂ ਚਾਹੋ ਤਾਂ ਆਪਣੀ ਜਿਹੜੀ ਬਾਟਮ ਆ ਉਹਨੂੰ ਕਲਰਫੁਲ ਵੀ ਕਰਵਾ ਸਕਦੇ ਹੋ। ਤੇ ਐਦਾਂ ਦੇਖੋ, ਵਾਈਟ ਦੇ ਬਾਟਮ ਦੇ ਉੱਪਰ ਇਹ ਵਾਲੇ ਬੂਟੀਆਂ ਆ ਗਈਆਂ। ਦੇਖੋ, ਇਹ ਵਾਲੇ ਬੂਟੀਆਂ ਆ ਗਈਆਂ। ਇਹਦੇ ਨਾਲ ਦੁਪੱਟਾ ਜਿਵੇਂ ਤੁਸੀਂ ਚਾਹੋ ਕਲਰਫੁਲ ਜਾਂ ਵਾਈਟ ਵੀ ਲੈ ਸਕਦੇ ਹੋਗੇ ਹਨਾ। ਜਿਵੇਂ ਦੇਖੋ, ਇਹਦੇ ਸੈਂਟਰ ਪੈਨਲ ਨੇ, ਉਦਾਂ ਹੀ ਇਹਦੀ ਬਾਂਹ ਦੇ ਉੱਪਰ ਵਰਕ ਹੈਗਾ। ਸੇਮ ਐਦਾਂ ਹੀ ਜਿਹੜੀ ਵੇਲ ਹੈਗੀ ਬਾਹਾਂ ਦੇ ਉੱਪਰ ਬਣੀ ਹੋਈ ਹੈ ਤੇ ਸ਼ਰਟ ਬਾਟਮ ਦੇ ਉੱਪਰ ਬੂਟੀਆਂ ਆ ਗਈਆਂ ਇੱਦਾਂ। ਤੁਸੀਂ ਇਹਦੇ ਨਾਲ ਟਾਈ ਡਾਈ ਦੁਪੱਟਾ ਵੀ ਇੱਕ ਕਲਰ ਦਾ ਵੀ ਹੈ ਨਾ, ਵੈਸੇ ਟਾਈ ਡਾਈ ਵੀ ਬਹੁਤ ਜ਼ਿਆਦਾ ਸੋਹਣਾ ਲੱਗੂ। ਜੇ ਕਿਸੇ ਨੇ ਪਲੇਨ ਕਰਾਉਣਾ ਤਾਂ ਉਹਦੇ ਨਾਲ ਕਲਰਫੁਲ ਜਿਹੜੀ ਲੇਸ ਵਗੈਰਾ ਆਪਾਂ ਉਹ ਲਗਾ ਸਕਦੇ ਹਾਂਗੇ। ਇਹ ਆਪਾਂ ਕਰਵਾਈ ਹੈਗੀ ਜਿਹੜੀ ਟਾਈ ਡਾਈ ਹੈ, ਇਹ ਰਾਮਟੈਕਸ ਕਾਟਨ 'ਚ, ਲਿਲਨ ਕਾਟਨ 'ਚ ਕਰਵਾਇਆ। ਤੁਸੀਂ ਮਸਲੀਨ ਨੂੰ ਡਾਈ ਕਰਵਾ ਸਕਦੇ ਹੋ, ਜਾਰਜੱਟ ਨੂੰ ਡਾਈ ਕਰਵਾ ਸਕਦੇ ਹੋ, ਟੈਬੀ ਨੂੰ ਡਾਈ ਕਰਵਾ ਸਕਦੇ ਹੋ। ਜਿਹੜਾ ਵੀ ਤੁਹਾਨੂੰ ਪਸੰਦ ਹੋਇਆ ਉਹੀ ਤੁਸੀਂ ਆਪਣਾ ਡਾਈ ਕਰਵਾ ਕੇ ਟਾਈ ਡਾਈ ਵਾਲਾ ਸੂਟ ਤੁਸੀਂ ਰੈਡੀ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ, ਇਹ ਆਪਾਂ ਮਸਲੀਨ ਫੈਬਰਿਕ ਤੇ ਰੈਡੀ ਕਰਵਾਇਆ ਸੂਟ ਤੇ ਇਹਦਾ ਮਹਿੰਦੀ ਕਲਰ ਹੈਗਾ, ਬਹੁਤ ਸੋਹਣਾ ਜਿਹਾ ਮਹਿੰਦੀ ਕਲਰ ਹੈ ਇਹਦਾ ਤੇ ਮਸਲੀਨ ਦੀ ਫੈਬਰਿਕ ਹੈਗੀ ਇਹ। ਬਹੁਤ ਪਿਆਰਾ ਕਲਰ ਆ। ਇੱਕ ਥ੍ਰੈਡ ਦੇ ਨਾਲ ਆਪਾਂ ਨੇ ਦੇਖੋ ਵਰਕ ਕਰਾਇਆ। ਇਹਦੇ ਐਦਾਂ ਦੇਖੋ ਨੈਕ ਦੇ ਉੱਪਰ ਵਰਕ ਹੈਗਾ, ਬਹੁਤ ਸੋਹਣਾ ਹੈਵੀ ਜਿਹਾ ਵਰਕ ਆ। ਮਹਿਰੂਨ ਸ਼ੇਡ ਦੇ ਨਾਲ ਆਪਾਂ ਨੇ ਮਹਿਰੂਨ ਥ੍ਰੈਡ ਦੇ ਨਾਲ ਵਰਕ ਕਰਵਾਇਆ। ਦੇਖੋ, ਇਹ ਨੈਕ ਦਾ ਵਰਕ ਆ ਗਿਆ ਸਾਰਾ ਪੂਰਾ ਵਧੀਆ ਆਪਣੇ ਹਨਾ ਸ਼ਰਟ ਦੇ ਉੱਪਰ ਕਾਫੀ ਮਤਲਬ ਹੈਵੀ ਜਿਹਾ ਵਰਕ ਹੈਗਾ ਨੈਕ ਦਾ। ਤੇ ਬਾਕੀ ਇਹਦੇ ਘੇਰੇ ਚਾਕ ਵਗੈਰਾ ਤੇ ਕੋਈ ਵਰਕ ਨਹੀਂ ਹੈਗਾ, ਘੇਰੇ ਚਾਕ ਤੇ ਵਰਕ ਨਹੀਂ ਹੈਗਾ ਤੇ ਇਹਦੇ ਆਪਾਂ ਨੂੰ ਬਾਹਾਂ ਤੇ ਵਰਕ ਮਿਲੂਗਾ।
ਇਹ ਵਾਲਾ ਵਰਕ ਹੈ ਜਿਹੜਾ ਇਹਦੇ ਬਾਂਹ ਦੇ ਉੱਪਰ ਆਊਗਾ। ਆਹ ਵਰਕ ਇਹਦੀ ਬਾਂਹ ਦੇ ਉੱਪਰ ਆਊਗਾ, ਆਹ ਵਾਲਾ ਬਹੁਤ ਸੋਹਣਾ ਜਿਹਾ ਵਰਕ ਹੈ। ਦੇਖੋ, ਇੱਧਰ ਆ ਗਿਆ ਗਲੇ ਦਾ ਵਰਕ, ਆਹ ਗਲੇ ਦਾ ਵਰਕ ਆ ਗਿਆ ਤੇ ਇੱਧਰ ਆ ਗਿਆ ਬਾਂਹ ਦਾ ਵਰਕ। ਗਲੇ ਦਾ ਤੇ ਬਾਂਹ ਦਾ ਵਰਕ ਹੋਊਗਾ। ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਆਹੀ ਵੇਲ ਆਪਣੇ ਘੇਰੇ ਦੇ ਪਵਾ ਸਕਦੇ ਹੋ, ਇਹੀ ਵੇਲ, ਆਹੀ ਆਪਣਾ ਵਰਕ ਜਿਹੜਾ ਸਾਰਾ ਇਹ ਬਾਟਮ ਤੇ ਕਰਵਾ ਸਕਦੇ ਹੋ। ਤੇ ਨਾਲ ਆਪਾਂ ਦੇਖੋ ਇਹਦੇ ਚਨੂਨ ਦਾ ਦੁਪੱਟਾ ਡਾਈ ਕਰਵਾਇਆ ਹੈਗਾ, ਏਦਾਂ ਆਪਾਂ ਇਹਨੂੰ ਟਾਈ ਡਾਈ ਕਰਵਾਇਆ ਦੁਪੱਟੇ ਨੂੰ ਫੋਰ ਸਾਈਡ, ਤੇ ਮੈਰੂਨ ਸ਼ੇਡ ਦੇ ਨਾਲ ਆਪਾਂ ਨੇ ਇਹਨੂੰ ਦੇਖੋ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੈ। ਬਹੁਤ ਸੋਹਣਾ ਪਿਆਰਾ ਜਿਹਾ ਸੂਟ ਆਪਣਾ ਬਣ ਕੇ ਗਰਲਿਸ਼ ਲੁੱਕ ਵਾਲਾ ਹਨਾ, ਪ੍ਰੋਫੈਸ਼ਨਲ ਜਿਹਾ ਵਧੀਆ ਆਪਣਾ ਸੂਟ ਤਿਆਰ ਹੋਇਆ ਹੈਗਾ। ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਹਨਾ ਇਹਦਾ ਕੋਈ ਵਰਕ ਵਧਾਉਣਾਗਾ ਤੇ ਘੱਟ ਕਰਵਾਉਣ ਨੂੰ ਦੇਖੋ ਕੁਝ ਵੀ ਨਹੀਂ ਹੈ, ਕੱਲੇ ਗਲੇ ਦਾ ਵਰਕ ਤੇ ਬਾਹਾਂ ਦਾ ਵਰਕ ਹੈ ਤਾਂ ਆਪਣਾ ਨਾਰਮਲ ਜਿਹਾ ਇੰਨਾ ਕੁ ਹੁੰਦਾ ਹੀ ਆ। ਐਡ ਕਰਵਾਉਣਾਗਾ ਬਾਟਮ ਦਾ ਵਰਕ, ਘੇਰੇ ਦਾ ਵਰਕ, ਉਹ ਆਪਣਾ ਐਡ ਕਰਵਾ ਕੇ ਸੇਮ ਟੂ ਸੇਮ ਜਿਹੜਾ ਬਾਏ ਕਰ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੀ ਡਿਟੇਲ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਹਾਂ ਵੀ ਕਿੱਦਾਂ ਤੁਸੀਂ ਵਰਕ ਨੂੰ ਐਡ ਕਰਾਉਣਾ, ਸਕਿਪ ਕਰਵਾਉਣਾ, ਫੈਬਰਿਕ ਚੇਂਜ ਕਰਨੀ ਹੈ, ਕਲਰ ਚੇਂਜ ਕਰਨਾ ਨਾ, ਜਿਵੇਂ ਵੀ ਤੁਸੀਂ ਕੋਈ ਸਟਿਚ ਕਰਵਾ ਕੇ ਲੈਣਾ ਜਾਂ ਅਨਸਟਿਚ ਲੈਣਾ, ਵਿਦ ਦੁਪੱਟਾ ਜਾਂ ਵਿਦਆਊਟ, ਕਿਸੇ ਵੀ ਫੈਬਰਿਕ ਦੇ ਵਿੱਚ ਤੁਸੀਂ ਦੁਪੱਟਾ ਲਗਵਾ ਸਕਦੇ ਹੋ, ਵਿਦਆਊਟ ਦੁਪੱਟਾ ਵੀ ਆਪਣਾ ਸੂਟ ਜਿਹੜਾ ਤੁਸੀਂ ਬਾਏ ਕਰ ਸਕਦੇ ਹੋਗੇ। ਹਰ ਇੱਕ ਤਰ੍ਹਾਂ ਦੀ ਆਪਾਂ ਡਿਟੇਲ ਤੁਹਾਨੂੰ ਦੱਸ ਚੁੱਕੇ ਹਾਂ ਕਿ ਜਿਵੇਂ ਵੀ ਤੁਹਾਡਾ ਕੋਈ ਹਨਾ ਮਨ ਹੋਇਆ ਰੈਡੀ ਕਰਵਾਉਣ ਦਾ, ਆਪਣੀ ਜਿਹੜੀ ਸਾਰੀ ਡਿਟੇਲ ਆ ਸਾਨੂੰ WhatsApp ਤੇ ਭੇਜ ਕੇ ਤੁਸੀਂ ਜਿਹੜਾ ਸੂਟ ਜਿਹੜਾ ਆਰਡਰ ਆਪਣਾ ਦੇ ਸਕਦੇ ਹੋਗੇ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਸੂਟਾਂ ਦੇ ਨਾਲ, ਨਵੇਂ ਨਾਲ, ਹੋਰ ਕਲੈਕਸ਼ਨ ਦੇ ਨਾਲ। ਸਤਿ ਸ਼੍ਰੀ ਅਕਾਲ।